ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਪਟਿਆਲੇ ਇੱਕ ਵਾਰ ਫੇਰ। ਅੱਜ ਆਪਾਂ ਤੁਹਾਨੂੰ ਘੁਮਾਵਾਂਗੇ ਪਟਿਆਲੇ ਦੀ ਬਾਈ ਨੰਬਰ ਦੀ ਮਾਰਕੀਟ, ਜੋ ਕਿ ਕਾਫੀ ਮਸ਼ਹੂਰ ਹੈ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਆਪਾਂ ਬਾਈ ਨੰਬਰ ਦੀ ਮਾਰਕੀਟ ਪਟਿਆਲਾ। ਸੋ ਆਓ ਚੱਲੀਏ।
ਬਾਈ ਨੰਬਰ ਦੀ ਮਾਰਕੀਟ ਜਿਹੜੀ ਹੈਗੀ ਹੈ, ਉਹ ਲੀਲਾ ਭਵਨ ਤੋਂ ਸ਼ੁਰੂ ਹੋ ਕੇ ਤੇ ਬਾਈ ਨੰਬਰ ਹੁੰਦੇ ਹੋਏ ਇਹ ਅੱਗੇ ਥਾਪਰ ਯੂਨੀਵਰਸਿਟੀ ਤੱਕ ਪਹੁੰਚਦੀ ਹੈ। ਤਕਰੀਬਨ ਦੋ ਕਿਲੋਮੀਟਰ ਦਾ ਜਿਹੜਾ ਮਾਰਕੀਟ ਵਿਊ ਹੈ ਪੂਰਾ ਇਹ ਇਹ ਤੁਹਾਡਾ ਲੀਲਾ ਭਵਨ ਤੋਂ ਲੈ ਕੇ ਬਾਈ ਨੰਬਰ ਹੁੰਦੇ ਹੋਏ ਇਹ ਥਾਪਰ ਤੱਕ ਜਾਂਦਾ ਹੈ। ਤੇ ਲੀਲਾ ਭਵਨ ਵਿੱਚ ਵੀ ਕਾਫੀ ਪੁਰਾਣੇ ਮਤਲਬ ਸ਼ੋਰੂਮ ਵੀ ਹੈਗੇ ਆ ਇੱਥੇ, ਤੇ ਬੱਚਿਆਂ ਦੇ ਕੋਚਿੰਗ ਸੈਂਟਰ ਵੀ ਕਾਫੀ ਨੇ ਇੱਥੇ। ਬਾਕੀ ਬੈਂਕ ਵੀ ਇੱਥੇ ਕਾਫੀ ਨੇ, ਪ੍ਰਾਈਵੇਟ ਬੈਂਕ ਬਹੁਤ ਨੇ, ਉਹਨਾਂ ਦੇ ਬ੍ਰਾਂਚਿਸ ਆਫਿਸ ਕਾਫੀ ਨੇ ਇੱਥੇ। ਤੇ ਇੱਥੇ ਅੰਦਰ ਮਾਰਕੀਟ ਵਿੱਚ ਵੀ ਕਾਫੀ ਫੂਡ ਪੁਆਇੰਟ ਨੇ ਪੁਰਾਣੇ, ਤੇ ਗੋਪਾਲ ਸਵੀਟਸ, ਜੋ ਕਿ ਪਟਿਆਲੇ ਦਾ ਬਹੁਤ ਫੇਮਸ ਪੁਰਾਣਾ ਸਵੀਟ ਸ਼ਾਪ ਹੈ, ਉਹ ਵੀ ਇੱਥੇ ਹੈ। ਕੇ ਐਫ ਸੀ। ਬਾਕੀ ਬਾਈ ਨੰਬਰ ਪੁਲ ਤੇ ਕ੍ਰਾਸ ਹੁੰਦੇ ਹੋਏ ਆਪਾਂ ਮਾਰਕੀਟ ਵਿੱਚ ਐਂਟਰ ਹੋ ਰਹੇ ਹਾਂ। ਇੱਥੇ ਸਾਨੀ ਬੇਕਰੀ ਵਗੈਰਾ, ਜੋ ਕਿ ਇੱਥੇ ਨਵਾਂ ਓਪਨਿੰਗ ਹੋਈ ਸੀ ਇਹਦੀ ਕੁਝ ਟਾਈਮ ਪਹਿਲਾਂ, ਉਹ ਵੀ ਇੱਥੇ ਹੈ।
ਆਪਾਂ ਕਹਿ ਸਕਦੇ ਹਾਂ ਮਾਰਕੀਟ ਚੰਡੀਗੜ੍ਹ ਨਾਲੋਂ ਘੱਟ ਨਹੀਂ ਹੈਗੀ। ਪਟਿਆਲੇ ਦੀ ਜਿਹੜੀ ਬਾਈ ਨੰਬਰ ਦੀ ਮਾਰਕੀਟ ਹੈ, ਉਹ ਚੰਡੀਗੜ੍ਹ ਦੀ ਸਤਾਰਾਂ ਦੀ ਮਾਰਕੀਟ ਤੋਂ ਘੱਟ ਨਹੀਂ ਲੱਗਦੀ। ਬਹੁਤ ਵਧੀਆ ਇੱਥੇ ਵਾਈਬ ਦੇਖਣ ਨੂੰ ਮਿਲਦੀ ਹੈ।
ਅੱਜ ਕੱਲ੍ਹ ਦੀ ਜੋ ਜਨਰੇਸ਼ਨ ਦੀ ਡਿਮਾਂਡ ਹੈ, ਜਿਵੇਂ ਵਧੀਆ ਵਧੀਆ ਬ੍ਰਾਂਡਡ ਕੱਪੜੇ ਪਾਉਣਾ, ਵਧੀਆ ਸ਼ੂਜ਼ ਵਗੈਰਾ, ਵਧੀਆ ਉਹ ਐਸੈਸਰੀ ਵਗੈਰਾ, ਜੋ ਅੱਜ ਕੱਲ੍ਹ ਦੇ ਜਨਰੇਸ਼ਨ ਦੀ ਡਿਮਾਂਡ ਹੈ। ਸੋ ਇਸ ਜਿਹੜੀ ਬਾਈ ਨੰਬਰ ਦੀ ਮਾਰਕੀਟ ਵਿੱਚ ਤੁਹਾਨੂੰ ਕੰਪਲੀਟਲੀ ਹਰ ਇੱਕ ਬ੍ਰਾਂਡ ਦਾ ਸ਼ੋਰੂਮ ਮਿਲ ਜਾਏਗਾ, ਚਾਹੇ ਉਹ ਕੱਪੜਿਆਂ ਨੂੰ ਲੈ ਕੇ ਹੋਵੇ, ਚਾਹੇ ਉਹ ਕਿਸੇ ਹੋਰ ਚੀਜ਼ ਨੂੰ ਲੈ ਕੇ ਹੋਵੇ। ਕੁਝ ਸਾਲ ਪਹਿਲਾਂ ਦੀ ਬਾਈ ਨੰਬਰ ਦੀ ਮਾਰਕੀਟ ਅਤੇ ਅੱਜ ਦੀ ਬਾਈ ਨੰਬਰ ਦੀ ਮਾਰਕੀਟ ਵਿੱਚ ਬਹੁਤ ਚੇਂਜਸ ਆ ਚੁੱਕੇ ਨੇ। ਸੋ ਦੇਖਣ ਨੂੰ ਮਿਲ ਰਹੇ ਨੇ ਆਪਾਂ ਨੂੰ, ਮਤਲਬ ਮਾਰਕੀਟ ਨੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਡਿਵੈਲਪ ਕੀਤਾ ਹੈ ਔਨ ਕਸਟਮਰ ਡਿਮਾਂਡ। ਵੈਸੇ ਪਟਿਆਲੇ ਦੇ ਜਿਹੜੇ ਪੁਰਾਣੇ ਬਾਜ਼ਾਰ ਅੰਦਰ ਹੈਗੇ ਨੇ, ਉਹਨਾਂ ਵਿੱਚ ਵੀ ਕਾਫੀ ਅੱਛੀ ਵਾਈਬ ਮਿਲਦੀ ਹੈ, ਬਟ ਜੋ ਇਹ ਮਾਰਕੀਟ ਹੈ ਇਹਦੇ ਵਿੱਚ ਇੱਕ ਅਲੱਗ ਹੀ ਮਤਲਬ ਕੁਛ ਦੇਖਣ ਨੂੰ ਮਿਲਦਾ ਹੈਗਾ। ਅਤੇ ਜਿਵੇਂ ਜਿਵੇਂ ਲੋਕਾਂ ਦੀ ਇੱਥੇ ਆਵਾਜਾਈ ਹੈਗੀ ਹੈ, ਉਸ ਤੋਂ ਪਤਾ ਲੱਗਦਾ ਕਿ ਵਾਕਈ ਲੋਕ ਇਸ ਮਾਰਕੀਟ ਵਿੱਚ ਆਉਣਾ ਬਹੁਤ ਪਸੰਦ ਕਰਦੇ ਨੇ। ਅਤੇ ਕਾਫੀ ਅੱਛਾ ਲੱਗਿਆ ਮਾਰਕੀਟ ਦੇਖ ਕੇ। ਇਹ ਤੁਸੀਂ ਦੇਖ ਸਕਦੇ ਹੋ ਟਿਮ ਹਾਰਟਨ ਬਹੁਤ ਵੱਡਾ ਬ੍ਰਾਂਡ ਹੈ। ਬਾਕੀ ਇੱਥੇ ਜਵੈਲਰੀ ਦੇ ਵੀ ਕਾਫੀ ਵੱਡੇ ਵੱਡੇ ਸ਼ੋਰੂਮ ਨੇ, ਮਾਲਾਬਾਰ, ਕਲਿਆਣ ਜਵੈਲਰਸ, ਹੋਰ ਵੀ ਕਈ ਇਸ ਤਰ੍ਹਾਂ ਦੇ ਵੱਡੇ ਵੱਡੇ ਜੋ ਸ਼ੋਰੂਮ ਹੈਗੇ ਆ ਦੇਖਣ ਨੂੰ। ਇਹ ਕੋਹਲੀ ਸਵੀਟਸ ਦੀ ਜੋ ਨਵੀਂ ਓਪਨਿੰਗ ਹੋਈ ਹੈ ਇੱਥੇ ਕੁਛ ਦਿਨਾਂ ਪਹਿਲਾਂ ਹੀ, ਇਹ ਉਹਨਾਂ ਦੀ ਕੋਹਲੀ ਸਵੀਟਸ ਦੀ ਜੋ ਬਿਲਡਿੰਗ ਹੈ। ਮੋਚੀ ਬਹੁਤ ਫੇਮਸ ਬ੍ਰਾਂਡ ਹੈ। ਇਹ ਜਿਹੜੀ ਰੋਡ ਅੱਗੇ ਜਾ ਰਹੀ ਹੈ ਸਿੱਧੀ, ਇਹ ਥਾਪਰ ਯੂਨੀਵਰਸਿਟੀ ਨੂੰ ਜਾ ਰਹੀ ਹੈ ਅਤੇ ਥਾਪਰ ਯੂਨੀਵਰਸਿਟੀ ਬਿਲਕੁਲ ਹੀ ਇੱਥੇ ਕੋਲ ਹੀ ਹੈ। ਅਤੇ ਜੋ ਥਾਪਰ ਦਾ ਕਸਟਮਰ ਹੈ, ਜੋ ਬੱਚੇ, ਉਹ ਤਕਰੀਬਨ ਸ਼ਾਮ ਨੂੰ, ਈਵਨਿੰਗ ਨੂੰ ਇੱਥੇ ਸ਼ੋਪਿੰਗ ਕਰਨਾ ਪਸੰਦ ਕਰਦੇ ਨੇ, ਇਸ ਮਾਰਕੀਟ ਵਿੱਚ ਆਉਣਾ ਪਸੰਦ ਕਰਦੇ ਨੇ। ਸਵੇਰੇ ਤਾਂ ਉਹਨਾਂ ਨੇ ਆਪਣਾ ਸਟੱਡੀ ਵਗੈਰਾ ਕਰਨੀ ਹੁੰਦੀ ਹੈ। ਕੈਪਸਨ ਕੈਪਸਨ ਜੋ ਤੁਸੀਂ ਦੇਖ ਰਹੇ ਹੋ, ਕੈਪਸਨ ਇਸ ਮਾਰਕੀਟ ਦੀ ਸਭ ਤੋਂ ਪੁਰਾਣੀ ਬਿਲਡਿੰਗਾਂ ਵਿੱਚੋਂ ਇੱਕ ਬਿਲਡਿੰਗ ਹੈ।
ਕੁਛ ਮਤਲਬ ਟਾਈਮ ਪਹਿਲਾਂ ਇੱਥੇ ਵੱਡੇ ਵੱਡੇ ਜੋ ਬ੍ਰਾਂਡ ਸੀਗੇ ਉੱਥੇ ਨਹੀਂ ਆਏ ਸੀ, ਤਾਂ ਕੈਪਸਨ ਜੋ ਸੀਗਾ ਇਹ ਅਸੀਂ ਕਾਫੀ ਟਾਈਮ ਤੋਂ ਇਹਦੇ ਬਾਰੇ ਸੁਣਿਆ ਵੀ ਸੀ, ਦੇਖਿਆ ਵੀ ਸੀ। ਅਤੇ ਕੈਪਸਨ ਜੋ ਹੈ, ਇਹ ਜਿਹੜੀ ਬਿਲਡਿੰਗ ਹੈ, ਇਹ ਬਹੁਤ ਪੁਰਾਣੀ ਬਿਲਡਿੰਗ ਸੀ। ਇੱਥੇ ਬਹੁਤ ਸਾਲ ਪਹਿਲਾਂ ਤੋਂ ਲੋਕ ਇੱਥੇ ਸ਼ੋਪਿੰਗ ਕਰਦੇ ਸੀ ਅਤੇ ਅੱਜ ਕੱਲ੍ਹ ਤਾਂ ਕਾਫੀ ਬ੍ਰਾਂਡ ਆ ਚੁੱਕੇ ਨੇ, ਸਕੈਚਰ, ਰੀਬੋਕ, ਹੋਰ ਨਾਈਕੀ, ਐਡੀਡਾਸ ਵਗੈਰਾ ਸਾਰੇ ਬ੍ਰਾਂਡ ਇੱਥੇ ਆ ਚੁੱਕੇ ਨੇ। ਸੋ ਪੂਰਾ complete ਇੱਥੇ ਤੁਹਾਨੂੰ ਪੈਕੇਜ ਮਿਲੇਗਾ ਸ਼ੋਪਿੰਗ ਦਾ। ਜਿੰਨਾ ਮਰਜ਼ੀ ਤੁਸੀਂ ਇਸ ਮਾਰਕੀਟ ਵਿੱਚ ਘੁੰਮੀ ਜਾਓ, ਤੁਹਾਨੂੰ ਪੂਰਾ ਇੰਜੋਏ ਹੋਏਗਾ। ਇੱਥੇ ਰੈੱਡ ਟੇਪ ਦਾ ਵੀ ਸ਼ੋਰੂਮ ਹੈ। ਰੈੱਡ ਟੇਪ ਦੇ ਇੱਥੇ ਤਕਰੀਬਨ ਦੋ ਤਿੰਨ ਸ਼ੋਰੂਮ ਹੈ। ਇੱਕ ਸਿਟੀ ਸੈਂਟਰ ਵਿੱਚ ਹੈ ਅਤੇ ਇੱਕ ਇਹ ਰੋਡ ਦੇ ਉੱਪਰ ਹੀ ਹੈ। ਅਤੇ ਕਾਫੀ ਗ੍ਰੀਨਰੀ ਹੈ ਇਸ ਰੋਡ 'ਤੇ, ਇਸ ਸਾਈਡ ਵਾਲੇ ਪਾਸੇ। ਸੋ ਕਾਫੀ ਅੱਛਾ ਲੱਗਦਾ ਇੱਥੇ ਆ ਕੇ। ਔਰ ਅਸੀਂ ਤਾਂ ਚਾਹਾਂਗੇ ਜੋ ਵੀ ਪਟਿਆਲੇ ਆਵੇ, ਬਾਈ ਨੰਬਰ ਦੀ ਇਸ ਮਾਰਕੀਟ ਵਿੱਚ ਜ਼ਰੂਰ ਆਵੇ, ਫੁੱਲ ਇੰਜੋਏ ਕਰੇ ਆਪਣਾ। ਤੁਹਾਨੂੰ ਇੱਥੇ ਇੱਕ ਤੋਂ ਇੱਕ ਸ਼ੋਰੂਮ ਵਗੈਰਾ ਮਿਲਣਗੇ। ਕੁਛ ਫਰੂਟਸ ਦੇ ਸਟਾਲ ਵੀ ਹੈ। ਸਰਦਾਰ ਜੀ ਅੰਕਲ ਕਾਫੀ ਸਾਲਾਂ ਤੋਂ ਇੱਥੇ ਫਰੂਟਸ ਵੇਚ ਰਹੇ ਨੇ। ਮਾਰਕੀਟ ਦੇ ਦੋਨੇ ਸਾਈਡ ਪ੍ਰੋਪਰ ਵਧੀਆ, ਇੱਥੇ ਦੋਨੇ ਸਾਈਡ ਹੀ ਬ੍ਰਾਂਡਡ ਸ਼ੋਰੂਮ ਨੇ, ਚਾਹੇ ਉਹ ਫੂਡ ਪੁਆਇੰਟ ਹੋਏ, ਚਾਹੇ ਉਹ ਕਲੱਬ ਹੋਣ, ਚਾਹੇ ਉਹ ਕਿਸੇ ਵੀ ਹੋਰ ਚੀਜ਼ ਦੇ ਜੋ ਸ਼ੋਰੂਮ ਨੇ। ਅਤੇ ਇਹ ਰੋਡ ਸਿੱਧੀ ਅੱਗੇ ਥਾਪਰ ਜਾ ਰਹੀ ਹੈ। ਅਤੇ ਜਿਵੇਂ ਜਿਵੇਂ ਆਪਾਂ ਅੱਗੇ ਜਾ ਰਹੇ ਹਾਂ, ਥੋੜ੍ਹਾ ਜਿਹਾ ਮਾਰਕੀਟ ਦਾ ਜੋ ਇੱਥੇ ਸ਼ੋਰੂਮ ਵਗੈਰਾ ਉਹ ਘੱਟਦੇ ਜਾ ਰਹੇ ਨੇ, ਕਿਉਂਕਿ ਥੋੜ੍ਹਾ ਜਿਹਾ ਇੱਥੇ ਹੁਣ ਨੇੜੇ ਚੌਂਕ ਆ ਰਿਹਾ ਥਾਪਰ ਯੂਨੀਵਰਸਿਟੀ ਦਾ। ਇੱਥੇ ਤੁਹਾਨੂੰ ਇਹ ਫਰੂਟ ਸਟਾਲ ਜਿਹੜੇ ਆਮ ਦੇਖਣ ਨੂੰ ਮਿਲਣਗੇ। ਸ਼ਾਮ ਨੂੰ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਸ਼ਾਮ ਨੂੰ, ਕਿਉਂਕਿ ਸ਼ਾਮ ਨੂੰ ਇੱਥੇ ਲੋਕਲ ਜੋ street food ਵਾਲੇ ਜੋ ਹੈਗੇ ਨੇ ਸਟਾਲ ਨੇ, ਉਹ ਵੀ ਲੱਗਦੇ ਨੇ, ਫਾਸਟ ਫੂਡ ਦੇ, ਮੋਮੋਜ਼ ਵਗੈਰਾ ਦੇ ਜਾਂ ਹੋਰ ਕੁਛ ਜੋ ਫਾਸਟ ਫੂਡ ਆਪਾਂ ਖਾਂਦੇ ਹਾਂ। ਸ਼ਾਮ ਨੂੰ ਇੱਥੇ ਬੜੇ ਸਟਾਲ ਲੱਗਦੇ ਨੇ। ਤਾਂ ਹੁਣ ਇਸ ਟਾਈਮ ਦੇਖਣ ਨੂੰ ਨਹੀਂ ਮਿਲ ਰਹੇ, ਕਿਉਂਕਿ ਬੱਚੇ ਜੋ ਥਾਪਰ ਦੇ ਨੇ ਉਹ ਤਕਰੀਬਨ ਸ਼ਾਮ ਨੂੰ ਹੀ ਇੱਥੇ ਆ ਕੇ ਫੂਡ ਸਟਾਲ 'ਤੇ ਖਾਣਾ ਪੀਣਾ ਕਰਦੇ ਨੇ।
ਇਹ ਥਾਪਰ ਦਾ ਜੋ ਬਾਹਰਲਾ ਏਰੀਆ ਆ ਗਿਆ, ਇੱਥੇ ਵੀ ਕਾਫੀ ਫੂਡ ਸਟਾਲ ਨੇ ਜੋ street food ਨੇ। ਇਹ ਬੱਚੇ ਇੱਥੇ ਦੇ ਇਸ ਤਰ੍ਹਾਂ ਦੇ ਜਿਹੜੇ ਫੂਡ ਨੂੰ ਬਹੁਤ ਲਾਈਕ ਕਰਦੇ ਨੇ। ਇਹ ਥਾਪਰ ਯੂਨੀਵਰਸਿਟੀ ਇਸ ਮਾਰਕੀਟ ਵਿੱਚ, ਅਗਰ ਇਹ ਮਾਰਕੀਟ ਕਾਮਯਾਬ ਹੋਈ ਹੈ ਬਾਈ ਨੰਬਰ ਦੀ ਮਾਰਕੀਟ, ਤਾਂ ਉਸ ਵਿੱਚ ਥਾਪਰ ਯੂਨੀਵਰਸਿਟੀ ਦੇ ਸਟੂਡੈਂਟਸ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਇੱਥੇ ਬੱਚੇ ਜੋ ਪੜ੍ਹਦੇ ਨੇ ਉਹ ਬਾਹਰੋਂ ਅਲੱਗ-ਅਲੱਗ ਸਟੇਟਾਂ ਤੋਂ ਆਉਂਦੇ ਨੇ ਅਤੇ ਇੱਥੇ ਕਾਫੀ ਮਤਲਬ ਸ਼ੋਪਿੰਗ ਵਗੈਰਾ ਕਰਦੇ ਨੇ। ਸੋ ਇਸ ਮਾਰਕੀਟ ਨੂੰ ਪੂਰਾ ਕਾਮਯਾਬ ਹੋਣ ਵਿੱਚ ਥਾਪਰ ਯੂਨੀਵਰਸਿਟੀ ਦੇ ਬੱਚਿਆਂ ਦਾ ਬਹੁਤ ਵੱਡਾ ਹੱਥ ਹੈ। ਇਹ ਦੋ ਤਿੰਨ ਰੈਸਟੋਰੈਂਟ, ਸ਼ਾਮ ਨੂੰ ਇੱਥੇ ਪੂਰੀ ਫੁੱਲ ਵਾਈਬ ਦੇਖਣ ਨੂੰ ਮਿਲਦੀ ਹੈ। ਨਾਗਪਾਲ ਫਾਈਨ ਡਾਈਨ, ਇਹ ਵੀ ਕਾਫੀ ਫੇਮਸ ਇੱਥੇ ਦਾ ਰੈਸਟੋਰੈਂਟ। ਇਹ ਇੱਕ ਕਿਸੇ ਨੇ ਫੂਡ ਦਾ ਜਿਹੜਾ ਫੂਡ ਕੋਰਨਰ ਲਗਾ ਰੱਖਿਆ। ਇਹ ਮਨੀਪਾਲ ਹਸਪੀਟਲ ਦੀ ਜੋ ਬਿਲਡਿੰਗ ਹੈ, ਇਹ ਤੁਸੀਂ ਦੇਖ ਰਹੇ ਹੋ, ਇਹ ਰਾਜ ਕਮਲ ਸਕੁਏਅਰ ਦੇ ਬਿਲਕੁਲ ਨਾਲ ਲੱਗਦੀ ਹੈ ਬਿਲਡਿੰਗ, ਤੇ ਜੱਗੀ ਸਵੀਟਸ ਜੋ ਉੱਧਰ ਬਾਈ ਨੰਬਰ ਤੇ ਹੈ, ਉਹਦੇ ਬਿਲਕੁਲ ਸਾਹਮਣੇ ਹੈ ਮਨੀਪਾਲ ਹਸਪੀਟਲ, ਜੋ ਪਟਿਆਲੇ ਦਾ ਕਾਫੀ ਫੇਮਸ ਹਸਪੀਟਲ ਹੈ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਰਾਜ ਕਮਲ ਸਕੁਅਰ, ਜੋ ਕਿ ਇਸ ਮਾਰਕੀਟ ਦੀ ਬਹੁਤ ਵੱਡੀ ਸ਼ਾਨ ਹੈ। ਇਹ ਬਿਲਕੁਲ ਨਵੀਂ ਮਾਰਕੀਟ ਬਣੀ ਹੈ ਕੁਛ ਸਾਲ ਦੋ ਸਾਲ ਪਹਿਲਾਂ ਹੀ, ਅਤੇ ਇੱਥੇ ਤੁਹਾਨੂੰ ਇੱਕ ਤੋਂ ਇੱਕ ਬ੍ਰਾਂਡਡ ਸ਼ੋਰੂਮ ਤੁਹਾਨੂੰ ਸਾਰੇ ਇੱਥੇ ਮਿਲਣਗੇ। ਅਤੇ ਜੇ ਆਪਾਂ ਸ਼ੁਰੂ ਕਰੀਏ ਤਾਂ ਇੱਥੇ ਸਟਾਰਬਕਸ ਦਾ ਜਿਹੜਾ ਸ਼ੋਰੂਮ ਹੈ, ਕੈਫੇ ਹਾਊਸ ਹੈ ਸਭ ਤੋਂ ਪਹਿਲਾਂ, ਫਿਰ ਅੱਗੇ ਕਰੋਮਾ, ਇੱਕ ਬਹੁਤ ਵੱਡਾ ਨਾਮ ਹੈ, ਟਾਟਾ ਦਾ ਜਿਹੜਾ ਪ੍ਰੋਡਕਟ ਹੈ, ਉਹ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੇਗਾ। ਅਤੇ ਇਹਦੇ ਉੱਪਰ ਫਸਟ ਫਲੋਰ ਅਤੇ ਸੈਕਿੰਡ ਫਲੋਰ 'ਤੇ ਤੁਹਾਨੂੰ ਅੱਛੇ ਅੱਛੇ ਜਿਹੜੇ ਫੂਡਿੰਗ ਪੁਆਇੰਟ ਨੇ, ਜਿਹੜੇ ਕਲੱਬ ਨੇ ਜਿਹੜੇ, ਉਹ ਤੁਹਾਨੂੰ ਮਿਲਣਗੇ। ਅਤੇ ਬਾਕੀ ਜਿਵੇਂ ਜਿਵੇਂ ਆਪਾਂ ਮਾਰਕੀਟ ਦੇ ਅੰਦਰ ਜਾਵਾਂਗੇ, ਤੁਹਾਨੂੰ ਕਾਫੀ ਹੋਰ ਵੱਡੇ ਵੱਡੇ ਬ੍ਰਾਂਡਡ ਸ਼ੋਰੂਮ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਜ਼ੂਡੀਓ, ਇਹ ਜ਼ੂਡੀਓ ਦੇ ਇੱਥੇ ਦੋ ਸਟੋਰ ਨੇ ਪਟਿਆਲੇ ਵਿੱਚ, ਇੱਕ ਇੱਥੇ ਰਾਜ ਕਮਲ ਸਕੁਅਰ ਵਿੱਚ ਹੈ ਅਤੇ ਇੱਕ ਨਵੇਂ ਬੱਸ ਸਟੈਂਡ ਦੇ ਕੋਲ ਜੋ ਨਵਾਂ ਪੀ ਵੀ ਆਰ ਬਣਿਆ ਉਹਦੇ ਬਿਲਕੁਲ ਨਾਲ ਹੈ, ਅਤੇ ਇੱਥੇ ਵੀ ਹੈ। ਬਹੁਤ ਸੋਹਣੀ ਲੁੱਕ ਹੈ ਇੱਥੇ ਦੀ ਮਾਰਕੀਟ ਦੀ, ਅੱਛਾ ਲੱਗਦਾ ਦੇਖ ਕੇ। ਬਾਕੀ ਹੋਰ ਵੀ ਇੱਥੇ ਕਾਫੀ ਵੱਡੇ ਵੱਡੇ ਓਕਟੇਵ ਦਾ ਜਿਹੜਾ ਸ਼ੋਰੂਮ ਹੈ ਇੱਥੇ, ਅਤੇ ਹੋਰ ਇੱਥੇ ਪੀਜ਼ਾ ਹੱਟ, ਪੀਜ਼ਾ ਹੱਟ ਵੀ ਜੋ ਹੈਗਾ ਫੂਡ ਪੁਆਇੰਟ ਬਹੁਤ ਮਸ਼ਹੂਰ, ਇਹ ਵੀ ਕਾਫੀ ਲੋਕ ਇੱਥੇ ਆਉਂਦੇ ਨੇ। ਅਤੇ ਬਾਕੀ ਇੱਥੇ ਹੋਰ ਵੀ ਦੋ ਆਊਟਲੇਟ ਹੈਗੇ ਨੇ, ਅਮੈਰੀਕਨ ਟੂਰਿਸਟ ਦਾ ਅਤੇ ਦਾ ਬੈਲਜੀਅਮ ਵੈਫਲ। ਇਹ ਬਹੁਤ ਹੀ ਫੇਮਸ, ਇਹ ਥਾਪਰ ਦੇ ਬੱਚਿਆਂ ਦਾ ਸਭ ਤੋਂ ਫੇਮਸ ਜਿਹੜਾ ਫੂਡ ਹੈ, ਉਹ ਬੱਚੇ ਇੱਥੇ ਸ਼ਾਮ ਨੂੰ ਤੁਸੀਂ ਦੇਖੋਗੇ ਆ ਕੇ ਤਾਂ ਸ਼ਾਮ ਨੂੰ ਇੱਥੇ ਜਗ੍ਹਾ ਨਹੀਂ ਲੱਗਦੀ, ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਦੀ ਇੱਥੇ ਇਸ ਮਾਰਕੀਟ ਵਿੱਚ। ਇਸ ਟਾਈਮ ਥੋੜ੍ਹਾ ਜਿਹਾ ਰਸ਼ ਘੱਟ ਹੈ ਇੱਥੇ, ਕਿਉਂਕਿ ਦੁਪਹਿਰ ਦਾ ਟਾਈਮ ਹੈ, ਅਤੇ ਸ਼ਾਮ ਨੂੰ ਇੱਥੇ ਪੂਰੀ ਫੁੱਲ ਵਟਾ ਫੁੱਲ ਵਾਈਬ ਤੁਹਾਨੂੰ ਦੇਖਣ ਨੂੰ ਮਿਲੇਗੀ। ਕਦੇ ਆਈਓ ਪਟਿਆਲੇ, ਵੇਖਿਓ ਆ ਕੇ। ਆਪਾਂ ਅੱਗੇ ਅੱਗੇ ਚੱਲਦੇ ਥੋੜ੍ਹਾ ਜਿਹਾ ਹੋਰ ਤੇ ਚੱਲ ਕੇ ਵੇਖਦੇ ਹਾਂ ਹੋਰ ਕਿਹੜੇ ਕਿਹੜੇ ਇੱਥੇ ਬ੍ਰਾਂਡਡ ਸ਼ੋਰੂਮ ਹੈ। ਤੁਸੀਂ ਦੇਖ ਰਹੇ ਹੋ ਟ੍ਰੈਂਡਸ ਦਾ ਵੀ ਇੱਥੇ ਹੈਗਾ ਆਊਟਲੇਟ, ਇਹ ਰਿਲਾਇੰਸ ਦਾ ਹੀ ਇਹ ਜਿਹੜਾ ਪ੍ਰੋਡਕਟ ਹੈਗਾ ਟ੍ਰੈਂਡ, ਅਤੇ ਇਹ ਵੀ ਕਾਫੀ ਅੱਛਾ ਸਟੋਰ ਹੈ ਇੱਥੇ, ਕਾਫੀ ਫੇਮਸ ਹੈ ਰਿਲਾਇੰਸ ਦਾ ਟ੍ਰੈਂਡਸ। ਪਾਰਕਿੰਗ ਦੀ ਇੱਥੇ ਕਾਫੀ ਫੈਸਿਲਿਟੀ ਹੈ ਇਸ ਮਾਰਕੀਟ ਵਿੱਚ, ਰਾਜ ਕਮਲ ਵਿੱਚ। ਅਤੇ ਇਹ ਬਰਗਰ ਕਿੰਗ, ਬਰਗਰ ਕਿੰਗ ਤਾਂ ਸਭ ਦਾ ਫੇਵਰੇਟ ਜੋ ਫੂਡਿੰਗ ਪੁਆਇੰਟ ਹੈ। ਇੱਕ ਬਰਗਰ ਕਿੰਗ ਅਤੇ ਕੇ ਐਫ ਸੀ ਅਤੇ ਇੱਕ ਮੈਕਡੀ, ਇਹ ਦੋ ਤਿੰਨ ਜਿਹੜੇ ਫੂਡਿੰਗ ਪੁਆਇੰਟ ਨੇ ਇਹ ਤਾਂ ਸਭ ਦੇ ਫੇਵਰੇਟ ਨੇ ਪਟਿਆਲੇ ਵਿੱਚ ਕੀ ਸਾਰੇ ਜਗ੍ਹਾ 'ਤੇ ਇਹ ਸਭ ਦੇ ਫੇਵਰੇਟ ਨੇ। ਇਹ ਤਾਂ ਤੁਹਾਨੂੰ ਹਰ ਸ਼ਹਿਰ ਵਿੱਚ ਦੇਖਣ ਨੂੰ ਮਿਲਣਗੇ, ਔਰ ਪਟਿਆਲੇ ਵਿੱਚ ਤਾਂ ਖਾਸ ਕਰਕੇ ਪੰਜ ਛੇ ਆਊਟਲੈਟ ਨੇ, ਤਿੰਨ ਤਾਂ ਸ਼ਹਿਰ ਦੇ ਵਿੱਚ ਹੀ ਨੇ, ਦੋ ਜੋ ਸ਼ਹਿਰ ਦੇ ਆਊਟਸਾਈਡ ਨੇ, ਅਤੇ ਦੋ ਤਿੰਨ ਸਟਾਲ ਜਿਹੜੇ ਹੈਗੇ ਨੇ ਫੂਡ ਕੋਰਨਰ, ਇਹ ਬੰਦ ਪਏ ਨੇ, ਇਹ ਸ਼ਾਇਦ ਸ਼ਾਮੀ ਖੁੱਲ੍ਹਦੇ ਹੋਣਗੇ।
ਇਹ ਮੋਮੋਜ਼ ਵਗੈਰਾ ਦੇ ਹੋਣਗੇ। ਤੇ ਇਹ ਰੋਲ ਐਕਸਪ੍ਰੈਸ, ਰੋਲ ਐਕਸਪ੍ਰੈਸ ਵੀ ਕਾਫੀ ਫੇਮਸ ਬ੍ਰਾਂਡ ਹੈ। ਇਹ ਵੀ ਪਟਿਆਲੇ ਵਿੱਚ ਘੱਟੋ ਘੱਟ ਪੰਜ ਛੇ ਆਊਟਲੈਟ ਇਹਦੇ।
ਤੇ ਆਪਾਂ ਇੱਕ ਵੀਰ ਸਾਡੇ ਜੋ ਇੱਥੇ ਸਾਨੂੰ ਬਾਈ ਨੰਬਰ ਮਾਰਕੀਟ 'ਚ ਮਿਲੇ ਨੇ ਰਾਜ ਕਮਲ ਸਟੋਰ 'ਚ, ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਇਹਨਾਂ ਨੂੰ ਪੁੱਛਦੇ ਹਾਂ ਕਿ ਬਾਈ ਨੰਬਰ ਮਾਰਕੀਟ ਦੇ ਬਾਈ ਬਾਰੇ। ਤੇ ਬਾਈ ਜੀ ਸਤਿ ਸ਼੍ਰੀ ਅਕਾਲ। ਤੇ ਬਾਈ ਜੀ ਕਿੱਥੋਂ, ਲੋਕਲ ਹੋ ਬਾਹਰੋਂ?
ਅਸੀਂ ਭਾਈ ਜਲੰਧਰ ਤੋਂ।
ਅੱਛਾ, ਜਲੰਧਰ ਤੋਂ ਆਏ ਹੋ, ਮਤਲਬ ਸਪੈਸ਼ਲ ਇੱਥੇ ਕਿੱਦਾਂ ਘੁੰਮਣ ਆਏ ਜਾਂ ਕਿਵੇਂ ਆਏ?
ਅਸੀਂ ਕੰਮ ਆਏ ਸੀਗੇ।
ਅੱਛਾ ਅੱਛਾ।
ਤਾਂ ਥੋੜ੍ਹੇ ਫਰੀ ਸੀਗੇ, ਅਸੀਂ ਇੱਧਰ ਨੂੰ ਆ ਗਏ ਫਿਰ।
ਅੱਛਾ, ਨਹੀਂ ਕਿੱਦਾਂ ਸੁਣਿਆ ਨਾਮ ਮਾਰਕੀਟ ਦਾ ਕੁਛ?
ਹਾਂਜੀ, ਸੁਣਿਆ ਬਾਈ ਨੰਬਰ ਬਾਰੇ।
ਅੱਛਾ, ਤੇ ਕਿਵੇਂ ਲੱਗਿਆ ਫਿਰ?
ਠੀਕ ਹੈ, ਦੇਖੀ ਕਿਵੇਂ ਦੀ ਵਧੀਆ ਲੱਗਾ ਜੀ।
ਕਿਵੇਂ ਲੱਗਿਆ ਤੁਹਾਨੂੰ ਫਿਰ ਅੱਜ? ਅੱਛਾ ਅੱਛਾ, ਨਹੀਂ ਪੂਰਾ ਪੈਕੇਜ ਹੈ ਉਰੇ, ਮਤਲਬ ਖਾਣ ਪੀਣ ਦਾ, ਜਿਵੇਂ ਫੈਸ਼ਨ ਦਾ, ਸ਼ਾਪਿੰਗ ਦਾ ਪੂਰਾ ਫੈ- ਉਰੇ ਹੈਗਾ, ਤਾਂ ਕੋਈ ਗੱਲ ਨਹੀਂ ਹੈਗੀ। ਤੇ ਰਾਜ ਕਮਲ ਮਾਰਕੀਟ ਦੇ ਸਾਹਮਣੇ ਜੱਗੀ ਸਵੀਟਸ ਦਾ ਬਹੁਤ ਨਾਮ ਸੁਣਿਆ ਸੀਗਾ, ਤੇ ਅੱਜ ਦੇਖਦੇ ਹਾਂ ਜੱਗੀ ਸਵੀਟਸ ਤੇ ਚੱਲਦੇ ਹਾਂ ਤੇ ਜਾ ਕੇ ਦੇਖਦੇ ਹਾਂ ਉਹਨਾਂ ਦਾ ਕੀ ਕੁਛ ਵਧੀਆ ਖਾਣ ਪੀਣ ਨੂੰ ਹੈਗਾ। ਵੈਸੇ ਵੀ ਭੁੱਖ ਬਹੁਤ ਲੱਗ ਚੁੱਕੀ ਹੈ ਕਾਫੀ ਟਾਈਮ ਦੀ, ਸੋ ਚੱਲਦੇ ਹਾਂ ਜੱਗੀ ਤੇ, ਤੁਹਾਨੂੰ ਵੀ ਦਿਖਾਉਂਦੇ ਹਾਂ ਤੇ ਖਾਣ ਪੀਣ ਨੂੰ ਉੱਥੇ ਕੀ ਕੁਛ ਹੈਗਾ।
ਵਾਕਈ ਗੱਲਬਾਤ ਐਂਡ ਗੱਲਬਾਤ ਹੈ ਪੂਰੀ। ਸਵੀਟਸ ਲੈ ਲਓ, ਚਾਹੇ ਫਾਸਟ ਫੂਡ ਲੈ ਲਓ, ਚਾਹੇ ਪੈਕੇਜ ਲੈ ਲਓ। ਇਹ ਤਿਉਹਾਰਾਂ ਕਰਕੇ ਇੱਥੇ ਪੈਕਿੰਗ ਦਾ ਪੂਰਾ ਪ੍ਰਬੰਧ ਹੈ। ਬਾਕੀ ਇਹਨਾਂ ਦੀ ਫਸਟ ਫਲੋਰ 'ਤੇ ਜੋ ਡਿਨਰ ਦਾ ਜਾਂ ਲੰਚ ਦਾ ਜਾਂ ਜੋ ਬ੍ਰੇਕਫਾਸਟ ਦਾ, ਉੱਥੇ ਉੱਪਰ ਫਸਟ ਫਲੋਰ 'ਤੇ ਉਹਨਾਂ ਦਾ ਪੂਰਾ ਪ੍ਰਬੰਧ ਹੁੰਦਾ। ਅਤੇ ਸਵੀਟਸ ਵਿੱਚ ਇਹਨਾਂ ਕੋਲ ਇੱਕ ਤੋਂ ਇੱਕ ਆਈਟਮ ਹੈ ਇਹਨਾਂ ਕੋਲ, ਅਤੇ ਫਾਸਟ ਫੂਡ ਵਿੱਚ ਵੀ ਇਹਨਾਂ ਕੋਲ ਕਾਫੀ ਆਈਟਮ ਹੈਗੀਆਂ। ਸੋ ਦੇਖਦੇ ਹਾਂ ਆਪਾਂ, ਪੁੱਛਦੇ ਹਾਂ ਇਹਨਾਂ ਨੂੰ ਆਪਾਂ, ਇਹਨਾਂ ਦੀ ਸਭ ਤੋਂ ਫੇਵਰੇਟ ਜਿਹੜੀ ਹੈਗੀ ਹੈ ਸ਼ਾਰਟ ਡਿਸ਼, ਉਹ ਕਿਹੜੀ ਹੈ। ਅਤੇ ਡਰਾਈ ਫਰੂਟ ਵਿੱਚ ਵੀ ਕਾਫੀ ਆਈਟਮਾਂ ਨੇ ਇਹਨਾਂ ਦੀਆਂ। ਨਾਮ ਸੁਣਿਆ ਸੀ ਜੱਗੀ ਸਵੀਟਸ ਦਾ, ਔਰ ਇਸੇ ਕਰਕੇ ਨਾਮ ਇਹਨਾਂ ਦਾ, ਕਿਉਂਕਿ ਇਹਨਾਂ ਕੋਲ ਜਿਹੜੀ ਕੁਆਲਿਟੀ ਹੈ ਔਰ ਸਰਵਿਸ ਹੈ, ਉਹਦਾ ਮੁਕਾਬਲਾ ਕੋਈ ਨਹੀਂ ਪਟਿਆਲੇ ਵਿੱਚ। ਵੈਸੇ ਦੋ ਤਿੰਨ ਹੋਰ ਵੀ ਆਊਟਲੈਟ ਹੈਗੇ ਨੇ, ਕੋਹਲੀ ਸਵੀਟਸ ਹੈਗਾ ਹੈ, ਬਟ ਜੱਗੀ ਸਵੀਟਸ ਦਾ ਇੱਕ ਨਾਮ ਜੋ ਹੈ ਉਹ ਇਸੇ ਕਰਕੇ ਹੈ ਕਿਉਂਕਿ ਇਹਨਾਂ ਦੀ ਜਿਹੜੀ ਕੁਆਲਿਟੀ ਹੈ ਜਾਂ ਇਹਨਾਂ ਕੋਲ ਜਿਹੜਾ ਸਰਵਿਸ ਹੈ ਇਹਨਾਂ ਕੋਲ ਹੈਗਾ ਉਹ ਕਾਫੀ ਅੱਛਾ ਹੈ ਔਰ ਕਾਫੀ ਅੱਛਾ ਦੇਖਣ ਨੂੰ ਮਿਲਿਆ। ਕਾਫੀ ਲਗਜ਼ਰੀ ਇਹਨਾਂ ਦੀ ਸਰਵਿਸ ਹੈ। ਅਤੇ ਆਪਾਂ
ਸੋ ਆਪਾਂ ਲੈਣ ਲੱਗੇ ਹਾਂ ਇਹਨਾਂ ਦੀ ਪਾਪੜੀ ਚਾਟ। ਸੋ ਪਾਪੜੀ ਚਾਟ ਖਾ ਕੇ ਦੇਖਦੇ ਹਾਂ ਇਹਨਾਂ ਦੀ ਕਿਵੇਂ ਟੇਸਟ ਲੱਗਦਾ। ਹੂੰ ਹੂੰ ਬਹੁਤ ਅੱਛਾ ਹੈਗਾ ਜਿਵੇਂ ਸੋ-
ਵੈਸੇ ਜਿਹੜਾ ਵੱਡੇ ਬ੍ਰਾਂਡਾਂ ਨਾਲੋਂ ਜਿਵੇਂ ਆਪਾਂ ਇੱਥੇ ਬਹਿ ਕੇ ਖਾ ਰਹੇ ਹਾਂ, ਇਹਦੀ ਇੱਕ ਵਾਈਬ ਅਲੱਗ ਹੈਗੀ, ਕਿਉਂਕਿ ਇੱਕ ਤਾਂ ਇੱਥੇ ਆਪਾਂ ਨੂੰ ਦੇਸੀ ਖਾਣਾ ਮਿਲਦਾ ਹੈ, ਕੁਛ ਇੱਥੇ ਜਿਹੜਾ ਲੋਕਾਂ ਵੱਲੋਂ ਜਿਹੜਾ ਜਿਵੇਂ ਲੋਕਾਂ ਵੱਲੋਂ ਨਾਮ ਸੁਣਿਆ ਦਾ ਕਾਫੀ, ਉਹਦੇ ਕਰਕੇ ਲੱਗ ਰਿਹਾ ਵੀ ਹਾਂ ਵਾਕਈ ਇਹਨਾਂ ਦਾ ਟੇਸਟ ਜੋ ਹੈ ਬਹੁਤ ਵਧੀਆ ਹੈਗਾ। ਸੋ ਵਧੀਆ ਲੱਗਿਆ ਇੱਥੇ ਆ ਕੇ। ਮਾਰਕੀਟ ਕਾਮਯਾਬ ਹੋਣ ਦਾ ਇੱਕੋ ਹੀ ਮੇਨ ਜਿਹੜਾ ਰੀਜ਼ਨ ਹੁੰਦਾ ਹੈ ਕਿ ਮਾਰਕੀਟ ਵਿੱਚ ਜਿਵੇਂ ਸ਼ੋਪਿੰਗ ਵਗੈਰਾ ਲਈ ਕੱਪੜੇ ਦੀ ਸ਼ੋਪਿੰਗ ਹੋ ਗਈ, ਜਿੱਦਾਂ ਜਿਵੇਂ ਸ਼ੂਜ਼ ਵਗੈਰਾ ਹੋ ਗਏ, ਜਾਂ ਜਿਵੇਂ ਖਾਣ ਪੀਣ ਲਈ ਜਿਹੜਾ ਪੂਰਾ ਪੈਕੇਜ ਹੋਣਾ ਚਾਹੀਦਾ ਮਾਰਕੀਟ 'ਚ। ਸੋ ਬਾਈ ਨੰਬਰ ਦੀ ਜਿਹੜੀ ਮਾਰਕੀਟ ਹੈ ਉਹ ਮੇਰੇ ਖਿਆਲ 'ਚ ਪੂਰੀ ਫੁੱਲ complete ਮਤਲਬ ਪੈਕੇਜ ਹੈ ਇਸ ਚੀਜ਼ ਦਾ। ਸੋ ਆਪਾਂ ਨੂੰ ਇੱਥੇ ਆ ਕੇ ਪੂਰੀ ਫੁੱਲ ਵਾਈਬ ਮਿਲੂਗੀ। ਜੋ ਵੀ ਆਪਾਂ ਇੱਥੇ ਤੁਸੀਂ ਸ਼ੋਪਿੰਗ ਕਰਨੀ ਹੈ, ਜਵੈਲਰੀ ਵਗੈਰਾ ਵੀ ਲੈਣੀ ਹੈ, ਸ਼ੂਜ਼, ਕੁਛ ਹੋਰ ਆਈਟਮਸ ਲੈਣੀਆਂ ਨੇਗੀਆਂ, ਤੇ ਕਾਫੀ ਵੱਡੇ ਵੱਡੇ ਸ਼ੋਰੂਮ ਨੇ ਇੱਥੇ ਕੱਪੜਿਆਂ ਦੇ, ਬ੍ਰਾਂਡਸ ਨੇ। ਸੋ ਤੁਹਾਨੂੰ ਇੱਥੇ ਆ ਕੇ ਕੋਈ ਮਤਲਬ ਵੀ ਇੱਦਾਂ ਫੀਲ ਨਹੀਂ ਹੋਊਗਾ ਵੀ ਤੁਸੀਂ ਕੋਈ ਵਧੀਆ ਮਾਰਕੀਟ 'ਚ ਨਹੀਂ ਆਏ ਹੈਗੇ। ਸੋ ਕੁੱਲ ਮਿਲਾ ਕੇ ਵਧੀਆ ਐਕਸਪੀਰੀਅੰਸ ਸੀਗਾ। ਜੋ ਵਾਈਬ ਆਪਾਂ ਨੂੰ ਚਾਹੀਦੀ ਸੀ ਪਟਿਆਲੇ ਸ਼ਹਿਰ ਦੀ, ਵੀ ਪਟਿਆਲਾ ਦਾ ਇੱਕ ਨਾਮ ਹੈ, ਜਿਹੜੀ ਉਹਦੀ ਵਾਈਬ ਚਾਹੀਦੀ ਸੀਗੀ, ਉਹ ਵਾਕਈ ਆਪਾਂ ਨੂੰ ਇਹ ਬਾਈ ਨੰਬਰ ਦੇ ਮਾਰਕੀਟ 'ਚ ਆ ਕੇ ਮਿਲੀ ਹੈ। ਹੁਣ ਬਾਈ ਨੰਬਰ ਮਾਰਕੀਟ ਦਾ ਜਿਹੜਾ ਨਾਮ ਹੈ ਉਹ ਬਾਈ ਨੰਬਰ ਕਿਉਂ ਰੱਖਿਆ ਗਿਆ ਹੈ? ਇੱਥੇ ਬਾਈ ਨੰਬਰ ਮਾਰਕੀਟ ਦੇ ਕੋਲ ਹੀ ਰੇਲਵੇ ਫਾਟਕ ਨੇ, ਉਹ ਫਾਟਕਾਂ ਦੇ ਇਹਨਾਂ ਦੇ ਨੰਬਰ ਹੁੰਦੇ ਨੇ ਇੱਕੀ, ਬਾਈ, ਵੀਹ ਜੋ ਵੀ ਹੈ। ਇਹ ਬਾਈ ਨੰਬਰ ਫਾਟਕ ਸੀ ਜੋ ਰੇਲਵੇ ਦਾ, ਇਸ ਰੇਲਵੇ ਫਾਟਕ ਦੇ ਉੱਪਰ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ ਹੈ, ਉਹ ਉਸ ਟਾਈਮ ਤੋਂ ਹੀ ਇਹਦਾ ਨਾਮ ਜਿਹੜਾ ਉਹ ਮਸ਼ਹੂਰ ਹੁੰਦਾ ਗਿਆ, ਬਾਈ ਨੰਬਰ ਦੀ ਮਾਰਕੀਟ, ਬਾਈ ਨੰਬਰ ਦੀ ਮਾਰਕੀਟ। ਸੋ ਅੱਜ ਕੱਲ੍ਹ ਇਹ ਸਾਰੇ ਸ਼ਹਿਰਾਂ 'ਚ ਸਾਰੇ ਲੋਕਾਂ ਦੇ ਮਤਲਬ ਜਿਹੜੀ ਜ਼ੁਬਾਨ ਤੇ ਇਹ ਨਾਮ ਹੈਗਾ ਬਾਈ ਨੰਬਰ ਮਾਰਕੀਟ, ਉਹ ਇਸੇ ਕਰਕੇ ਹੀ ਹੈ ਕਿ ਇੱਥੇ ਜਿਹੜਾ ਆਪਾਂ ਨੂੰ ਪੂਰਾ complete ਪੈਕੇਜ ਮਿਲਦਾ ਹੈ, ਪੂਰਾ ਖਾਣ ਪੀਣ ਦਾ ਪੂਰਾ complete ਪੈਕੇਜ ਮਿਲਦਾ ਹੈ। ਤੁਸੀਂ ਕੋਈ ਪਾਰਟੀ ਵਗੈਰਾ ਕਰਨੀ ਹੈ, ਤੁਹਾਨੂੰ ਪੂਰੀ ਪਾਰਟੀ ਲਈ ਇੱਥੇ ਵਧੀਆ ਵਧੀਆ ਰੈਸਟੋਰੈਂਟ, ਵਧੀਆ ਵੱਡੇ ਵੱਡੇ ਕਲੱਬ ਵਗੈਰਾ ਤੁਹਾਨੂੰ ਮਿਲ ਜਾਣਗੇ। ਤੁਹਾਨੂੰ ਇੱਥੇ ਜਿਵੇਂ ਮਤਲਬ ਪਾਰਟੀ ਹਾਲ ਮਿਲ ਜਾਣਗੇ, ਤੁਹਾਨੂੰ ਬ੍ਰਾਂਡਸ ਜਿਹੜੇ ਤੁਸੀਂ ਸ਼ੋਰੂਮ ਨੇ ਉਹ ਸਾਰੇ ਇੱਥੇ ਹੈਗੇ ਨੇ ਅਵੇਲੇਬਲ। ਕੱਪੜਿਆਂ ਦੇ ਬ੍ਰਾਂਡ ਕਹਿ ਲਓ, ਸ਼ੂਜ਼ ਦੇ ਬ੍ਰਾਂਡ ਕਹਿ ਲਓ, ਜਾਂ ਕੁਛ ਹੋਰ ਕੁਛ ਲੈਣਾ ਹੈਗਾ, ਤੇ ਇੱਥੇ ਤੁਹਾਨੂੰ ਛੋਟੀਆਂ ਤੋਂ ਛੋਟੀਆਂ ਦੁਕਾਨਾਂ ਵੀ ਮਿਲ ਜਾਣਗੀਆਂ, street food ਵਾਲੇ ਜੋ ਹੈਗੇ ਕਾਊਂਟਰ ਤੁਹਾਨੂੰ ਉਹ ਵੀ ਮਿਲ ਜਾਣਗੇ। ਤੁਹਾਨੂੰ ਇੱਥੇ ਜੂਸ ਪੈਕੇਜਿੰਗ ਵਗੈਰਾ ਸਾਰਾ ਕੁਝ ਤੁਹਾਨੂੰ ਏ ਟੂ ਜ਼ੈਡ ਮਿਲ ਜੂਗਾ। ਬਾਕੀ ਆਪਾਂ ਪਟਿਆਲੇ ਆਉਣੇ ਆ ਤਾਂ ਇੱਕ ਵਾਰੀ ਬਾਈ ਨੰਬਰ ਦੀ ਮਾਰਕੀਟ ਤੁਸੀਂ ਨਾ ਦੇਖੀ ਤਾਂ ਤੁਹਾਡਾ ਪਟਿਆਲੇ ਆਏ ਦਾ ਕੋਈ ਫਾਇਦਾ ਨਹੀਂਗਾ। ਸੋ ਬਾਈ ਨੰਬਰ ਦੀ ਮਾਰਕੀਟ 'ਚ ਆਓ, ਦੇਖੋ ਇੱਥੇ ਦੀ ਵਾਈਬ ਦੇਖੋ, ਤੇ ਸ਼ਾਮ ਨੂੰ ਈਵਨਿੰਗ ਤੇ ਸੁਣਿਆ ਮੈंने ਇੱਥੇ ਬਹੁਤ ਜ਼ਿਆਦਾ ਮਤਲਬ ਇੱਥੇ ਵਾਈਬ ਜਿਹੜੀ ਹੈਗੀ ਆ ਚੱਲਦੀ ਹੈ ਬਾਈ ਪਟਿਆਲੇ ਦੀ। ਸੋ ਇੱਕ ਵਾਰੀ ਜ਼ਰੂਰ ਇੱਥੇ ਆਓ ਤੇ ਵਿਜ਼ਿਟ ਕਰੋ ਪਟਿਆਲੇ ਦੀ ਬਾਈ ਨੰਬਰ ਮਾਰਕੀਟ। ਸੋ ਇਹ ਸੀ ਜੱਗੀ ਸਵੀਟਸ ਤੇ ਤੇ ਆਪਾਂ ਇੱਥੇ ਖਾਣ ਪੀਣ ਦਾ ਆਨੰਦ ਲਿਆ ਤੇ ਬਹੁਤ ਮਜ਼ਾ ਆਇਆ। ਸੁਣਿਆ ਸੀ ਤੇ ਅੱਜ ਆ ਕੇ ਵੇਖਿਆ ਇੱਥੇ ਆ ਕੇ। ਤੇ ਬਾਕੀ ਅੱਜ ਦਾ ਜੋ ਆਪਣਾ ਬਲੌਗ ਹੈ ਉਹ ਆਪਾਂ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ। ਸੋ ਮਿਲਦੇ ਹਾਂ ਨਵੇਂ ਬਲੌਗ ਵਿੱਚ ਨਵੀਂ ਥਾਂ ਤੇ ਇੱਕ ਵਾਰ ਫੇਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।